ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਆਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਆਂ ਪਿੰਡ ਬੁੱਤ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਇਸ ਘਰ ਚੋਂ ਆਪਣੀ ਪਹਿਲੀ ਵੀਡੀਓ ਬਣਨ ਜਾ ਰਹੀ ਆ। ਪਹਿਲਾਂ ਇਸ ਘਰ ਚੋਂ ਵੀਡੀਓ ਪੈਂਦੀ ਸੀ ਵਧੀਆ ਫਾਰਮ ਤੇ, ਹਰਪ੍ਰੀਤ ਭਾਜੀ ਹੋਣੀ ਬਣਾਉਂਦੇ ਸੀ। ਅੱਜ ਆਪਾਂ ਬਣਾਉਣ ਆਏ ਆ ਤੇ ਦੋ ਵਹਿੜਾਂ ਸੇਲ ਕਰਨੀਆਂ ਜੀ। ਇੱਕ ਕਾਫੀ ਵੱਡੇ ਕੱਦ ਦੀ ਮਾਲਕ ਆ, ਸੋਹਣੀ ਸੁਨੱਖੀ ਵਹਿੜ ਸੇਲ ਕਰਨੀ ਆ। ਤਾਜੀ ਸੂਈ ਆ ਬਿਲਕੁਲ ਤੇ ਮਗਰ ਵੱਛੀ ਬਹੁਤ ਜ਼ਿਆਦਾ ਸੋਹਣੀ ਆ, ਚੰਗੀ ਕੁਆਲਿਟੀ ਦੀ ਆ। ਦੋਵੇਂ ਮਾਵਾਂ ਧੀਆਂ ਬਹੁਤ ਹੀ ਚੰਗੀਆਂ ਵਾ। ਇੱਕ ਗੱਬਣ ਸੇਲ ਕਰਨੀ ਆ, ਬਹੁਤ ਹੀ ਸੋਹਣੀ ਆ, ਸੋਹਣੀ ਹੈ ਵੀ ਗੱਬਣ ਵੀ। ਬਾਕੀ ਦੀ ਜਾਣਕਾਰੀ ਆਪਾਂ ਬਾਪੂ ਜੀ ਕੋਲ ਲੈ ਲਾਂਗੇ। ਹਰ ਵਾਰ ਆਪਾਂ ਬੇਨਤੀ ਕਰਦੇ ਆਂ, ਕਿਸੇ ਭੈਣ ਭਰਾ ਨੇ YouTube ਤੋਂ, ਕਿਸੇ ਵੀ ਚੈਨਲ ਤੋਂ ਕੋਈ ਵੀ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਪਸ਼ੂ ਗੱਭਣ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਂਦੇ ਆ, ਇਹਨਾਂ ਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ ਵੀਰ ਜੀ, ਹੋਰ ਕੀ ਹਾਲ ਚਾਲ ਆ?
ਠੀਕ ਠਾਕ ਜੀ, ਤੁਸੀਂ ਸੁਣਾਓ?
ਬਸ ਵਧੀਆ ਜੀ, ਠੰਡ ਬੜੀ ਪੈ ਰਹੀ ਆ।
ਹਾਂਜੀ।
ਇਸ ਕਰਕੇ ਗਾਵਾਂ ਨਵ੍ਹਾਈਆਂ ਧੁਆਈਆਂ ਨਹੀਂ ਗਈਆਂ ਜੀ।
ਠੀਕ, ਠੀਕ, ਠੀਕ ਆ। ਤੇ ਅੱਜ ਪਹਿਲੀ ਵੀਡੀਓ ਲੱਗੀ ਬਣਨ?
ਹਾਂਜੀ, ਅੱਜ Bhinder dairy farm ਦੇ ਤੋਂ ਪਹਿਲੀ ਵੀਡੀਓ ਪਾਉਣ ਲੱਗੇ। ਪਹਿਲਾਂ ਆਹ ਵੀਰ ਆ ਮੇਰਾ ਹਰਪ੍ਰੀਤ ਵੀਡੀਓ ਬਣਾਉਂਦਾ ਹੁੰਦਾ ਸੀਗਾ।
ਜੀ। ਠੀਕ ਆ।
ਤੇ ਔਰ ਉਹਨੇ ਟਾਈਮ ਨਹੀਂ ਦਿੱਤਾ, ਉਹਨੇ ਆਪਣੇ ਸਾਥੀ ਨੂੰ ਭੇਜ ਦਿੱਤਾ ਜੀ ਇੱਥੇ।
ਜੀ, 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 ਜੀ। ਉਹਨਾਂ ਨੇ ਸਾਨੂੰ ਫੋਨ ਕੀਤਾ ਕਿ ਵੀਡੀਓ ਪਾ ਕੇ ਆਓ ਬਾਪੂ ਜੀ ਦੀ। ਤੇ ਐਡਰੈਸ ਇੱਕ ਵਾਰ ਦੱਸ ਦਿਓ ਜੀ ਆਪਣਾ।
ਐਡਰੈਸ, ਮੇਰਾ ਨਾਮ ਹੈਗਾ ਤਰਲੋਕ ਸਿੰਘ ਜੀ।
ਜੀ।
ਪਿੰਡ ਬੁੱਤ।
ਜੀ।
ਤੇ ਤਹਿਸੀਲ ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ।
ਫੋਨ ਨੰਬਰ ਹੈਗਾ ਜੀ 9501736450।
ਠੀਕ ਹੈ ਜੀ। ਤੇ ਪਹਿਲਾਂ ਆਪਾਂ ਗੱਭਣ ਦਿਖਾਈਏ ਵਹਿੜ, ਹਨਾ?
ਹਾਂ, ਗੱਭਣ ਜੀ।
ਇਹਦਾ ਸੂਆ ਕਿੰਨਵਾਂ ਜੀ?
ਇਹਨੇ ਐਰਕੀ ਤੀਜੇ ਸੂਏ ਸੂਣਾ ਜੀ।
ਅੱਛਾ, ਤੀਜੇ ਸੂਏ ਸੂਣਾ ਜੀ।
ਹਾਂਜੀ।
ਠੀਕ ਹੈ ਜੀ।
ਪਿਛਲੇ ਸੂਏ 16-17 ਲੀਟਰ ਦੁੱਧ ਕਰਦੀ ਰਹੀ ਆ।
ਠੀਕ ਆ।
ਇਹਦਾ ਇੱਕ ਮਹੀਨਾ ਰਹਿੰਦਾ ਸੂਣ ਚ।
ਇੱਕ ਮਹੀਨੇ ਦੀ ਕੱਚੀ ਹੈ।
ਇੱਕ ਮਹੀਨੇ ਦੀ ਕੱਚੀ ਆ ਜੀ।
ਠੀਕ ਹੈ ਜੀ।
ਹਾਂ, ਝੂਠ ਮਾਰ ਕੇ ਨਹੀਂ ਡੰਗਰ ਵੇਚਣਾ।
ਠੀਕ ਆ। ਤੋਰੀਏ ਜੀ, ਖੋਲੀਏ ਇਹਨੂੰ? ਖੋਲ ਦੋ ਭੈਣ ਜੀ। ਤੇ ਭੈਣ ਜੀ ਹੁਣੀ ਤੋਰ ਕੇ ਦਿਖਾਉਣਗੇ। ਵਹਿੜ ਚੰਗੀ ਆ, ਕੱਦ ਕਾਠ ਵੀ ਚੰਗਾ ਵਾ ਵਹਿੜ ਦਾ ਤੇ ਸੋਹਣੀ ਆ। ਆਹ ਵੇਖੋ ਜੀ, ਬਾਕੀ ਪੂਰੀ ਕਾਇਮ ਆ, ਕਿਸੇ ਬੰਨਿਓਂ ਲਿੱਸੀ ਨਹੀਂ ਗੀ। ਇੱਕ ਮਹੀਨੇ ਦਾ ਟਾਈਮ ਦੱਸਦੇ ਬਾਪੂ ਜੀ ਕਿ ਲੈ ਜੂਗੀ। ਬਾਕੀ ਥਣ ਵੀ ਸੋਹਣੇ ਲੱਗੇ ਆ, ਝੋਲੀ ਝਾਲੀ ਚੰਗੀ ਆ। ਆ ਜਾਓ, ਲੈ ਆਓ ਮੋੜ ਕੇ। ਆ ਜਾਓ, ਜਾਣ ਦਿਓ। ਆਹ ਵੇਖੋ ਜੀ, ਫੇਸ ਵੀ ਚੰਗਾ ਵਾ, ਬਾਕੀ ਵਜਨ ਵਾਲੀ ਚੰਗੀ ਆ ਜੀ।
ਥਣਾਂ ਥੁਣਾਂ ਦੀ ਚੈੱਕ ਕੀਤੀ ਤੁਸੀਂ, ਠੀਕ ਆ ਜੀ?
ਬਿਲਕੁਲ ਜੀ, ਓਕੇ ਜੀ, ਥਣ ਜਿਹੜੇ ਆ।
ਠੀਕ ਆ।
ਜਿਹੜੇ ਮੇਰੇ ਵੀਰ ਭਰਾ ਨੇ ਲੈਣੀ ਆ ਨਾ, ਹਾਂਜੀ, ਇੱਥੇ ਚੈੱਕ ਕਰਕੇ ਖੜੇ।
ਜੀ, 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 ਜੀ। ਹਾਂ। ਠੀਕ ਆ ਜੀ। ਤੇ ਮੁੱਲ ਕਿੰਨਾ ਕਰਨਾ ਜੀ ਇਹਦਾ?
ਮੁੱਲ ਇਹਦਾ ਮੈਂ 40,000 ਰੁਪਈਆ ਮੰਗਦਾ ਤੇ 2000 ਵਿੱਚੋਂ ਮੈਂ ਛੋਟ ਕਰੂੰਗਾ।
ਠੀਕ ਆ। ਹੋਰ ਕਰ ਦੋਗੇ ਮੌਕੇ ਥੋੜ੍ਹੀ ਬਹੁਤੀ?
ਹਾਂਜੀ, ਕਰ ਦਾਂਗੇ, ਤੁਸੀਂ ਦੱਸ ਦਿਓ ਜੀ।
1000 ਦੀ ਹੋਰ ਕਰ ਦੋਗੇ?
ਕਰ ਦਾਂਗੇ ਜੀ।
ਕਿੰਨੇ ਦੀ ਹੋ ਗਈ ਇਹ?
ਇਹ 37 ਦੀ ਹੋ ਗਈ ਜੀ।
ਹੋਰ ਹੋਊ ਮੌਕੇ ਤੇ ਫੇਰ?
ਛੋਟ ਛੱਪਾ ਕਰਾਂਗੇ ਫਿਰ, ਹੋਰ ਕਰ ਦਾਂਗੇ ਜੀ।
36 ਦੀ ਦੇ ਦਿਓ ਫੇਰ।
ਚੱਲ 36 ਦੀ ਦੇ ਦਾਂਗੇ।
ਠੀਕ ਆ ਜੀ, ਬਾਕੀ ਫੋਨ ਲਾ ਲੇ, ਕੈਮ ਆ ਕਿਸੇ ਬੰਨੇ, ਲਿੱਸੀ ਨਹੀਂ ਗੀ।
ਹਾਂਜੀ, ਹਾਂਜੀ।
ਸੋਹਣੀ ਆ ਜੀ, ਫੱਬਦੀ ਆ। ਬਾਕੀ ਚੰਗੀ ਕੁਆਲਿਟੀ ਹੈ ਵੀ, ਠੰਡੀ ਧੀਰੀ ਆ, ਵੇਖ ਲਓ ਜੀ। ਆ ਵੇਖੋ ਭੈਣ ਜੀ ਹੋਣੀ ਹੱਥ ਲਾ ਕੇ ਵੀ ਦਿਖਾਉਣ ਡੇ ਥਣਾਂ ਨੂੰ, ਠੰਡੀ ਆ ਬਿਲਕੁਲ। ਆ ਵੇਖੋ ਥਣ ਵੀ ਚੰਗੇ ਸੋਹਣੇ ਲੱਗੇ ਆ। ਤੇ ਦੂਜੀ ਆ ਜਿਹੜੀ, ਉਹਦੇ ਬਾਰੇ ਦੱਸੀਏ ਜੀ।
ਉਹ ਜੇ ਮਤਲਬ ਸੂਈ ਆ ਤੜਕੇ ਜੇ।
ਕਦੋਂ, ਕੱਲ੍ਹ ਕਿ ਅੱਜ?
ਅੱਜ, ਅੱਜ।
ਅੱਜ।
1 ਵਜੇ।
ਠੀਕ ਆ।
ਤੇ ਸਵੇਰੇ ਮੈਂ 4-5 ਕਿਲੋ ਬੌਲਾ ਕੱਢਿਆ।
ਠੀਕ ਆ ਜੀ।
ਪੂਰੀ ਨਹੀਂ ਚੋਈ।
ਠੀਕ ਹੈ ਜੀ।
ਹੁਣ 2 ਦਿਨ ਪੂਰੀ ਨਹੀਂ ਚੋਣੀ।
ਠੀਕ ਹੈ ਜੀ।
ਤੇ ਫੇਰ ਇਹਨੂੰ ਸਾਫ਼ ਕਰਨਾ ਵਾ।
ਬੱਚਾ ਮਗਰ ਵੱਛੀ ਆ, ਹਨਾ?
ਮਗਰ ਵੱਛੀ ਆ ਜੀ, ਬਹੁਤ ਟੌਪ ਦੀ ਬਰੀਡ, ਬਹੁਤ ਚੰਗੀ ਆ ਜੀ।
ਠੀਕ ਹੈ, ਵੱਡੇ ਕੱਦ ਦੀ ਮਾਲਕ। ਭੈਣ ਜੀ, ਤੋਰ ਲਓ ਇਹਨੂੰ ਵੀ ਭੈਣ ਜੀ, ਆਜੋ।
ਵੱਡੇ ਕੱਦ ਦੀ ਮਾਲਕ ਆ। ਇਹ 20-22 ਲੀਟਰ ਦੀ ਮਾਲਕ ਵਾ।
ਜੀ।
ਹਾਂ।
ਬਾਕੀ
ਸਭ ਕੁਝ ਓਕੇ ਆ ਜੀ।
ਠੀਕ ਆ।
ਹਾਂ, ਤਸੱਲੀ ਕਰੇ, ਗਰੰਟੀ ਦਊਂਗਾ ਮੈਂ।
ਠੀਕ ਆ ਜੀ।
ਹਾਂ।
ਸਹੀ ਆ। ਬਾਕੀ ਜਿੱਡਾ ਵੱਡਾ ਕੱਦ ਆ ਵੈੜ ਦਾ, ਦੁੱਧ ਸਾਂਭ ਨਾਲ ਚੰਗਾ ਵੀ ਚਵਾ ਸਕਦੀ ਹੈ ਜੀ। ਹੁਣ ਜਿਹੜਾ ਬੋਲਾ ਹੀ ਚੋਇਆ ਤੁਸੀਂ 5-6 ਕਿਲੋ?
ਹਾਂ, 5-6 ਲੀਟਰ ਚੋਇਆ ਜੀ।
ਆਹ ਵੇਖੋ, ਬਰੀਡ ਵਾਲੀ ਆ, ਚੰਗੀ ਸੋਹਣੀ ਆ, ਕੁਆਲਿਟੀ ਵਾਲੀ ਆ, ਬੇਲ ਤੇ ਕੱਦ ਚੰਗਾ, ਬਾਕੀ ਥਣ ਵੀ ਸੋਹਣਾ ਲੱਗਾ ਜੀ ਇਹਦਾ। ਕਰੋ ਚੈੱਕ। ਥਣਾਂ ਦਾ ਗੈਪ ਵੀ ਚੰਗਾ ਵਾ। ਮੋੜ ਲਿਓ ਭੈਣ, ਆ ਜਾਓ। ਆਹ ਵੇਖੋ, ਕਰੋ ਚੈੱਕ ਥਣ, ਸੋਹਣੇ ਥਣ ਲੱਗੇ, ਜਾਣ ਦਿਓ। ਪੂਰੀ ਚੰਗੀ ਆ, ਕੁਆਲਿਟੀ ਥਣਾਂ ਦੀ ਵੀ ਚੰਗੀ ਆ ਤੇ ਸੋਹਣੀ ਆ, ਮਗਰ ਵੱਛੀ ਆ, ਡਬਲ ਫਾਇਦਾ। ਜਿਹੜੇ ਭੈਣ ਭਰਾ ਵੱਛੀਆਂ ਪਾਲਦੇ ਆ, ਉਹਨਾਂ ਲਈ ਆਹ ਵੇਖੋ ਜੀ, ਕਿੱਡੀ ਸੋਹਣੀ ਬਰੀਡ ਵਾਲੀ ਵੱਛੀ ਆ, ਟੀਕਾ ਵੀ ਕਿਸੇ ਨੇ ਚੰਗਾ ਲਵਾਇਆ ਜੀ। ਆਹ ਵੇਖੋ ਜੀ, ਤੇ ਦੁੱਧ 20-22 ਲੀਟਰ ਚਵਾਈ ਜਾਊਗੀ।
ਇਹ ਪਹਿਲੇ ਸੂਏ ਆਰ ਕੇ ਨੇ ਦੂਜੇ ਸੂਏ ਸੂਣਾ ਜੀ।
ਸੂਈ ਆ?
ਹਾਂ, ਦੂਜੇ ਸੂਏ ਸੂਈ ਆ।
ਜੀ, ਜੀ, ਜੀ।
ਤੇ ਪਹਿਲੇ ਸੂਏ ਇਹਨੇ 17-18 ਲੀਟਰ ਦੁੱਧ ਕੱਢਿਆ।
ਠੀਕ ਹੈ ਜੀ।
ਐਤਕੀਂ ਅਸੀਂ ਇਹਦੀ 20 ਲੀਟਰ ਤੋਂ ਬਾਹਰ ਦੀ ਆਸ ਰੱਖ ਰਹੇ ਹਾਂ।
ਠੀਕ ਹੈ, ਠੀਕ ਹੈ।
ਬਾਕੀ ਸੇਵਾ ਕਰੇ ਤੇ ਦੁੱਧ ਅਸਲ ਹੁੰਦਾ ਵਾ ਸੇਵਾ ਦਾ।
ਜੀ।
ਜੇ ਭੁੱਖੀ ਤਿਹਾਈ ਬੰਨ੍ਹ ਛੱਡਾਂਗੇ ਤੇ ਉਹੋ ਜਿਹਾ ਹੀ ਦੁੱਧ ਮਿਲਣਾ।
ਜੀ, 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 ਜੀ। ਹਾਂ। ਤੇ ਕਿੰਨਾ ਮੁੱਲ ਕਰਨਾ ਜੀ ਇਹਦਾ?
ਇਹਦਾ ਮੁੱਲ ਕਰਦਾ ਜੀ ਮੈਂ 70,000 ਰੁਪਈਆ ਜੀ।
ਤੇ ਛੋੜ ਕਿੰਨੀ ਕਰ ਦੋਗੇ?
2000 ਛੋਟ ਕਰ ਦੂੰ ਜੀ।
2000 ਛੋੜ ਤੁਸੀਂ ਕਰਤੀ ਤੇ ਕਿੰਨੇ, 68,000 ਦੀ ਰਹਿ ਗਈ?
ਹਾਂ, 68 ਤੋਂ।
ਉਹ ਚੋਂ ਮੌਕੇ ਤੇ ਕਰੋਗੇ ਮਾਣ ਤਾਣ?
ਕਰ ਦਾਂਗੇ ਜੀ, ਤੁਸੀਂ ਦੱਸ ਦਿਓ।
1000 ਦਾ ਹੋਰ ਕਰ ਦਈਏ?
ਕਰ ਦਾਂਗੇ।
ਇਹ ਕਿੰਨੇ ਦੀ ਰਹਿ ਗਈ? 67,000 ਦੀ?
ਹਾਂਜੀ, ਹਾਂਜੀ।
ਠੀਕ ਆ, ਹੋਰ ਵੀ ਕਰ ਦਿਓ ਥੋੜੀ ਬਹੁਤੀ।
ਕਰ ਦਾਂਗੇ।
ਫੋਨ ਲਾਵੇ ਜਦੋਂ ਕੋਈ, ਕਰ ਦਿਓ।
ਕਰ ਦਾਂਗੇ ਜੀ।
ਹਜ਼ਾਰ ਖੰਡ ਦਾ ਹੋ ਜੂ ਮੌਕੇ ਤੇ?
ਹੋ ਜੂ, ਹੋ ਜੂ ਮੌਕੇ ਤੇ।
66 ਦੀ ਦੇ ਦਿਓ ਕਿ ਫੇਰ?
66 ਦੀ ਦੇ ਦਾਂਗੇ ਜੀ।
ਲਓ ਜੀ, 66,000 ਦੇ ਵਿੱਚ ਤੁਹਾਨੂੰ ਆਹ ਵੈੜ ਮਿਲ ਜਾਣੀ, ਸੋਹਣੀ ਸੁਨੱਖੀ, ਤੁਸੀਂ ਆ ਵੇਖ ਲਓ, ਚੰਗੀ ਕੁਆਲਿਟੀ ਦੀ ਆ। ਆਹ ਵੇਖੋ ਜੀ, ਠੀਕ ਹੈ ਜੀ। ਤੇ ਕਰਨੀ ਕੋਈ ਗੱਲਬਾਤ ਹੋਰ ਜੀ?
ਬਸ ਦੋ ਡੰਗ ਚੋਵੇ, ਤਿੰਨ ਡੰਗ ਚੋਵੇ।
ਜੀ, ਜੀ, ਜੀ।
ਇੱਥੇ ਰਾਤ ਰਵੇ, ਪ੍ਰਸ਼ਾਦਾ ਪਾਣੀ ਛਕੇ।
ਠੀਕ ਹੈ ਜੀ।
ਮੈਂ ਕੋਈ ਟੇਕੜਾ ਲਵਾ ਕੇ ਨਹੀਂ।
ਠੀਕ ਆ।
ਬੁੱਢਾ ਬੰਦਾ ਮੈਂ।
ਜੀ, ਜੀ, ਜੀ। ਹਾਲੇ ਤੇ ਬੋਲਾ ਹੀ ਆ।
ਬੋਲਾ ਹੀ ਆ।
ਹਾਲੇ ਬੋਲਾ ਖਾਵੇ ਆ ਕੇ ਕੋਈ, ਹਨਾ?
ਬੋਲਾ ਖਾਵੇ ਜੀ।
ਠੀਕ ਹੈ ਜੀ।
ਹਾਂ, ਬੇਸ਼ੱਕ ਚੋ ਕੇ ਘਰ ਨੂੰ ਲੈ ਜੇ।
ਠੀਕ ਹੈ ਜੀ, ਠੀਕ ਹੈ। ਲਾ ਲੇ ਫੋਨ ਕੋਈ ਵੀ, ਦੋ ਹੀ ਪਸ਼ੂ ਆ, ਬਹੁਤ ਹੀ ਸੋਹਣੇ ਸੁਨੱਖੇ ਆ ਤੇ ਮੁੱਲ ਵੀ ਮਾਰਕੀਟ ਦੇ ਹਿਸਾਬ ਨਾਲ ਬਹੁਤ ਜਾਇਜ਼ ਕੀਤੇ ਬਾਪੂ ਜੀ ਨੇ। ਵੀਡੀਓ ਨੂੰ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਆ ਕੇ ਆਪਣੀ ਤਸੱਲੀ ਕਰਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ ਜੀ। ਧੰਨਵਾਦ।